ਤੁਸੀਂ ਦੇਖ ਰਹੇ khabar mere rah di। ਮੈਂ ਇਸ ਟਾਈਮ ਖੜਾ ਮੱਛੀ ਮਾਰਕੀਟ ਦੇ ਨਾਲ ਜਿਹੜੀ ਲੱਗਦੀ ਪਾਰਕਿੰਗ ਦੇ ਵਿੱਚ। ਕੁਝ ਦਿਨ ਪਹਿਲੇ ਟੋ ਵੈਨ ਵਾਲਿਆਂ ਦੇ ਨਾਲ ਹੋਈ ਸੀ, ਕ- ਕਾਰਾਂ ਵਾਲਿਆਂ ਦੀ ਝਗੜਾ ਹੋਇਆ ਸੀ। ਅੱਜ ਇੱਥੇ ਕੁਝ ਟੋ ਵੈਨ ਵਾਲਿਆਂ ਵੱਲੋਂ ਵੈਨਾਂ ਚੱਕੀਆਂ ਗਈਆਂ, ਅ, ਕਾਰਾਂ ਚੱਕ ਕੇ ਲੈ ਗਏ ਅਤੇ ਇੱਥੇ ਆ ਤੁਹਾਨੂੰ ਦਿਖਾ ਰਿਹਾ, ਇੱਥੇ ਬੋਰਡ ਲੱਗ ਚੁੱਕੇ ਆ, parking only auto rickshaw, car is not allowed, ਵੀ ਇੱਥੇ ਕਾਰ ਕੋਈ ਵੀ ਅਲਾਉਡ ਨਹੀਂ ਹੈਗੀ। ਇਹ ਜਿਹੜੀ ਪਾਰਕਿੰਗ ਹੈਗੀ ਹੈ, ਤੁਹਾਨੂੰ ਦਿਖਾ ਰਿਹਾ ਇੱਥੇ ਵੀ ਸਿਰਫ ਔਰ ਸਿਰਫ ਆਟੋ ਵਾਲਿਆਂ ਵਾਸਤੇ ਹੈ। ਕੀ ਹੁਣ ਇੱਥੇ ਇੱਕ ਤਾਂ ਗੱਡੀਆਂ ਖੜੀਆਂ ਇੱਥੇ ਤੁਹਾਨੂੰ ਦਿਖਾ ਰਿਹਾ ਔਰ ਕੀ ਇੱਥੇ ਰਿਕਸ਼ਾ ਖੜੇ ਆ ਕਿ ਨਹੀਂ ਖੜੇ, ਤੁਹਾਨੂੰ ਇੱਥੋਂ ਦੀ ਵੀ ਉਹ ਚੀਜ਼ ਦਿਖਾਣਾ ਹੈ। ਇੱਥੋਂ ਆ ਦੇਖੋ ਟੋ, ਅੱਜ ਇੱਥੇ ਟੋ ਕਰਕੇ ਲੈ ਕੇ ਗਏ ਆ ਵੈ- ਕਾਰਾਂ ਨੂੰ। ਔਰ ਤੁਹਾਨੂੰ ਮੈਂ ਇੱਥੇ ਦੇ ਆਟੋ ਵੀ ਵਾਲੇ ਦਿਖਾ ਰਿਹਾ, ਇੱਕ ਵੀ ਆਟੋ ਤੁਹਾਨੂੰ ਦਿਖਾ ਰਿਹਾ, ਇੱਥੇ ਕੋਈ ਵੀ ਨਹੀਂ ਖੜਾ। ਔਰ ਜਿਹੜੇ ਆਟੋ ਵਾਲੇ ਖੜੇ ਆ, ਉਹ ਮੇਨ ਰੋਡ ਦੇ ਉੱਤੇ, ਸੜਕ ਦੇ ਉੱਤੇ ਖੜੇ ਆ। ਮੈਂ ਸਾਡੇ ਕੈਮਰਾਮੈਨ ਨੂੰ, ਵੀਰ ਨੂੰ ਕਹੂੰਗਾ, ਇੱਕ ਵਾਰ ਆਟੋ ਦਿਖਾ ਦਿਓ ਵੀ ਜਿਹੜੇ ਮੇਨ ਰੋਡ ਦੇ ਉੱਤੇ ਖੜੇ ਆ, ਫਿਰ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੇ ਇਸ ਪਾਰਕਿੰਗ ਦੇ ਵਿੱਚ ਆਪਣੇ ਆਟੋ ਕਿਉਂ ਨਹੀਂ ਖੜਾਏ। ਆ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ ਦੀਆਂ ਜਿਹੜੀਆਂ ਤਸਵੀਰਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਆਟੋ ਵਾਲਿਆਂ ਦੀਆਂ, ਜਿਹੜੀਆਂ ਕਿ ਮੇਨ ਰੋਡ ਦੇ ਉੱਤੇ ਗੱ- ਖੜਾ ਰੱਖੀ ਹੈ ਆਟੋ। ਆ ਦਿਖਾ ਰਿਹਾ ਤੁਹਾਨੂੰ ਸਾਰੀਆਂ ਜਿਹੜੀਆਂ ਮੇਨ ਰੋਡ ਦੇ ਉੱਤੇ ਖੜੇ ਆ ਸਾਰੇ। ਇਹ ਵੀਰ ਨੂੰ ਕਹੂੰਗਾ ਇੱਕ ਵਾਰ ਕੈਮਰਾ ਜ਼ਰੂਰ ਇੱਧਰ ਕਰਕੇ ਦਿਖਾਓ। ਮੇਨ ਰੋਡ ਦੇ ਉੱਤੇ ਖੜੇ ਆ ਆਟੋ ਸਾਰੇ, ਪਾਰਕਿੰਗ ਦੇ ਅੰਦਰ ਕੋਈ ਆਟੋ ਨਹੀਂ ਖੜਿਆ। ਆਪਾਂ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ ਵੀਰਾਂ ਨਾਲ, ਕੀ ਕਹਿਣਾ ਇਹਨਾਂ ਨੇ ਪਾਰਕਿੰਗ ਦੇ ਵਿੱਚ ਗ- ਆਟੋ ਕਿਉਂ ਨਹੀਂ ਖੜਾਏ। ਹਾਂਜੀ ਵੀਰ ਜੀ, ਜਿਹੜੀ ਇਹ ਪਾਰਕਿੰਗ ਬਣਾਈ ਹੈਗੀ ਹੈ ਆਟੋ ਵਾਲਿਆਂ ਵਾਸਤੇ ਬਣਾਈ ਗਈ ਹੈ ਤੇ ਤੁਸੀਂ ਮੇਨ ਰੋਡ ਤੇ ਖੜਾਈ ਹੈ, ਕੀ ਕਾਰਨ ਕੀ ਹੈ?
ਸਾਨੂੰ ਨਹੀਂ ਪਤਾ ਜੀ।
ਨਹੀਂ, ਤੁਸੀਂ ਰੋਡ ਦੇ ਉੱਤੇ ਖੜਾਏ ਆਟੋ।
ਚਾਹ ਪੀਣ ਆਏ ਆ ਅਸੀਂ, ਸਾਨੂੰ
ਨਹੀਂ, ਮੇਨ ਰੋਡ ਤੇ ਖੜਾ ਕੇ। ਆਹ ਦੇਖੋ, ਇਹਨਾਂ ਨੇ ਕੋਈ ਵੀ ਆਟੋ ਇੱਥੇ ਪਾਰਕਿੰਗ ਦੇ ਵਿੱਚ ਨਹੀਂ ਲਾਇਆ, ਕੈਮਰੇ ਦੇ ਸਾਹਮਣੇ ਬੋਲਣ ਤੋਂ ਗੁਰੇਜ਼ ਕਰ ਰਹੇ ਆ। ਇਹਨਾਂ ਨਾਲ ਵੀਰ ਨਾਲ ਵੀ ਖੜਾ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਤੁਸੀਂ ਆਟੋ ਜਿਹੜੀ ਹੈਗੀ ਆ ਮੇਨ ਰੋਡ ਦੇ ਉੱਤੇ ਖੜਾਈ ਬੈਠੇ ਹੋ, ਆ ਜਿਹੜੀ ਤੁਹਾਡੇ ਵਾਸਤੇ ਆਟੋ ਪਾਰਕਿੰਗ ਬਣਾਈ ਗਈ, ਇੱਥੇ ਕਿਉਂ ਨਹੀਂ ਖੜਾਈ?
ਬਸ ਹੀ ਬਾਹਰ ਖੜਾਈ ਹੈ।
ਹਮ ਉਹੀ ਤਾਂ ਕਹਿ ਰਹੇ ਹਾਂ, ਤੁਸੀਂ ਬਾਹਰ ਕਿਉਂ ਖੜਾਏ ਆ ਜਦੋਂ ਆਟੋ ਪਾਰਕਿੰਗ ਸਿਰਫ ਆ ਪਾਰਕਿੰਗ ਬਣਾਈ ਹੋਈ ਹੈ ਤੁਹਾਡੇ ਵਾਸਤੇ? ਸਿਰਫ ਉਹਨਾਂ ਲਿਖਿਆ ਹੈ parking only auto, not allowed car, ਵੀ ਯਾਨੀ ਕਿ ਕਾਰਾਂ ਵਾਸਤੇ ਨਹੀਂ ਹੈਗੀ ਤੇ ਸਿਰਫ ਆਟੋ ਵਾਸਤੇ ਹੈ, ਤੁਸੀਂ ਬਾਹਰ ਕਿਉਂ ਖੜਾਏ ਬੈਠੇ ਹੋ? ਕੀ ਕਾਰਨ ਕੀ ਹੈ?
ਬਾਹਰ ਜਿਵੇਂ ਹੁਣ ਉਹ ਉਧਰ ਉਧਰ ਗੱਲ ਕਰੋ, ਉਧਰ ਗੱਲ ਕਰੋ।
ਇਹ ਤਾਂ ਆਪਣਾ ਚੁਣੇ ਦਾ ਨਹੀਂ ਕਾਰਨ ਹੈ ਜੀ, ਇੱਥੇ ਗੱਡੀਆਂ ਲੱਗ ਜਾਂਦੀਆਂ ਸਾਰੀਆਂ।
ਨਹੀਂ, ਉਹਨਾਂ ਨੇ ਬਕਾਇਦਾ ਸ- ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਨੇ ਬੋਰਡ ਵੀ ਲਗਾ ਦਿੱਤੇ ਆ ਵੀ ਜਿਹੜੇ ਇਹ ਆਟੋ ਪਾਰਕਿੰਗ ਦੀ ਹੈਗੀ ਹੈ, ਤੁਸੀਂ ਜਿਹੜੇ ਮੇਨ ਰੋਡ ਦੇ ਉੱਤੇ ਆਟੋ ਲਾਈ ਬੈਠੇ ਹੋ, ਕੀ ਕਾਰਨ ਕੀ ਹੈਗਾ ਵੀ ਇੱਥੇ ਕਾਰਾਂ ਦੀ ਬਜਾਏ ਤੁਸੀਂ ਆਟੋ ਲੱਗਣੇ ਆ?
ਹਾਂਜੀ ਹਾਂਜੀ। ਸੱਚੀ ਗੱਲ ਹੈ ਜੀ, ਬਾਹਰ ਅੰਦਰ ਸਵਾਰੀ ਨਹੀਂ ਆਂਦੀ, ਇੱਥੇ ਲਾ ਲੈਂਦੇ ਆ ਤਿੰਨ ਆਟੋ ਸਾਨੂੰ ਇੱਥੇ ਇੱਥੇ ਖੜੇ
ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਤੁਸੀਂ ਬਾਹਰ ਲਾਓਗੇ ਆਟੋ ਵੀ ਅੰਦਰ ਨਹੀਂ ਲਾਉਂਦੇ ਸਵਾਰੀ
ਨਹੀਂ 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 ਹਾਂ, ਸਵਾਰੀ ਕਰਕੇ ਦੋ ਆਟੋ ਬਾਹਰ ਲਾਵਾਂਗੇ, ਬਾਕੀ ਅੰਦਰ ਸਾਰੇ।
ਫਿਰ ਅੰਦਰ ਹੁਣ ਇੱਕ ਵੀ ਆਟੋ ਹੈ ਨਹੀਂ, ਸਾਰੇ ਆਟੋ ਦੇਖੋ ਤੁਹਾਨੂੰ ਦਿਖਾ ਰਹੇ ਆ ਵੀ ਜਿੰਨੇ ਲਾਈਨ ਵਾਈਜ਼ ਹੈਗੇ ਆ, ਸਾਰੇ ਆਟੋ ਬਾਹਰ ਖੜੇ ਆ।
ਹਾਂਜੀ ਹਾਂਜੀ। ਇਹ ਚਾਹ ਪਾਣੀ ਪੀਣ ਵਾਸਤੇ ਖੜੇ ਜੀ ਬਾਹਰ। ਠੀਕ ਹੈ।
ਨਹੀਂ, ਚਾਹ ਪਾਣੀ ਤਾਂ ਅੰਦਰ ਲਾ ਕੇ ਵੀ ਪੀਤਾ ਜਾ ਸਕਦਾ ਹੈ ਕਿ ਬਾਹਰ ਲਾ ਕੇ ਬਾਹਲੀ ਚਾਹ ਵਧੀਆ ਸਵਾਦ ਲੱਗਦੀ ਹੈ?
ਨਹੀਂ ਨਹੀਂ, ਇਹਨਾਂ ਨੂੰ ਕਹਿੰਦੇ ਆ, ਕੋਈ ਗੱਲ ਨੀ, ਸਮਝਾਵਾਂਗੇ, ਅੰਦਰ ਲਾ ਦੇਣ।
ਨਹੀਂ, ਅੰਦਰ ਅੰਦਰ ਦੀ ਇੱਥੇ ਤੁਹਾਨੂੰ ਅੰਦਰ ਦੀ ਅੰਦਰ ਦੀ ਕੋਈ ਤਸਵੀਰ ਨਹੀਂ ਹੈਗੀ, ਤੁਹਾਨੂੰ ਲਾਈਵ ਤਸਵੀਰਾਂ ਇੱਥੋਂ ਦੀਆਂ ਦਿਖਾ ਰਹੇ ਹਾਂ। ਲੇਕਿਨ ਕੀ ਹੈ, ਮਿਊਨਿਸਪਲ ਕਾਰਪੋਰੇਸ਼ਨ ਕਹਿੰਦੀ ਹੈ ਆਟੋ ਵਾਲੇ ਅੰਦਰ ਲਾਣਗੇ, ਲੇਕਿਨ ਆਟੋ ਵਾਲੇ ਬਾਹਰ ਲਾ ਕੇ ਖੜੇ ਆ ਇੱਥੇ ਆਟੋ। ਤੁਹਾਨੂੰ ਇੱਥੋਂ ਦੇ ਲਾਈਵ ਤਸਵੀਰਾਂ ਦਿਖਾਇਆ। ਕੱਲ ਜਿਹੜੀ ਪਾਰਕਿੰਗ ਦੇ ਰਿਗਾਰਡਿੰਗ ਝਗੜਾ ਵੀ ਹੋਇਆ ਸੀ, ਉਹਨਾਂ ਲਈ ਕਿਹਾ ਗਿਆ ਸੀਗਾ ਵੀ ਇੱਥੇ ਜਿਹੜੀ ਸਿਰਫ ਆਟੋ ਖੜਨਗੇ, ਲੇਕਿਨ ਆਟੋ ਵਾਲੇ ਫਿਰ ਵੀ ਅੰਦਰ ਨਹੀਂ ਲਾਉਂਦੇ। ਇੱਥੇ ਗਲਤੀ ਕਿਹਦੀ ਹੈਗੀ ਆ? ਕੀ ਉਹ ਕਾਰਾਂ ਵਾਲਿਆਂ ਦੀ ਜਿਹੜੀ ਆਪਣੀਆਂ ਕਾਰਾਂ ਅੰਦਰ ਲਾਉਂਦੇ ਆ ਕਿ ਆਟੋ ਵਾਲੇ ਅੰਦਰ ਲਾਉਂਦੇ ਨਹੀਂ? ਤੁਹਾਨੂੰ ਇੱਥੋਂ ਦੀ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਇੱਥੋਂ ਦੀਆਂ, ਬਠਿੰਡੇ ਦੀਆਂ। ਪਾਰਕਿੰਗ ਦੇ ਰਿਗਾਰਡਿੰਗ ਕਾਰਪੋਰੇਸ਼ਨ ਨੇ ਆਪਣੇ ਦਿਖਾ ਬਾਰ-ਬਾਰ ਜਗ੍ਹਾ ਦੇ ਉੱਤੇ ਬੋਰਡ ਲਗਾ ਦਿੱਤੇ ਆ, "Parking only auto rickshaw, car is not allowed", ਵੀ ਕਾਰ ਕੋਈ ਅਲਾਉਡ ਨਹੀਂ ਹੈ, ਆਟੋ ਵਾਸਤੇ ਹੈਗੀ ਹੈ। ਲੇਕਿਨ ਆਟੋ ਵਾਲੇ ਫਿਰ ਵੀ ਰੋਡ ਦੇ ਉੱਤੇ ਨਹੀਂ ਲਾਉਂਦੇ। ਇਹ ਰੋਡ ਦੇ ਉੱਤੇ ਫਿਰ ਕਹਿੰਦੇ ਟ੍ਰੈਫਿਕ ਜਾਮ ਆ। ਕਿਉਂ ਜਾਮ ਆ? ਇਹਨਾਂ ਆਟੋ ਵਾਲਿਆਂ ਕਰਕੇ ਹੀ ਹੈ। ਕਾਰਾਂ ਵਾਲਿਆਂ ਨੂੰ ਦੋਸ਼ ਦੇਣਾ ਬਿਲਕੁਲ ਗਲਤ ਹੈ, ਕਿਉਂਕਿ ਆਟੋ ਵਾਲੇ ਜਾਣਬੁੱਝ ਕੇ ਇੱਥੇ ਰੋਡ ਦੇ ਉੱਤੇ ਲਾ ਰਹੇ ਆ। ਤੁਹਾਨੂੰ ਇੱਥੋਂ ਦੀਆਂ ਬਿਲਕੁਲ ਲਾਈਵ ਤਸਵੀਰਾਂ ਦਿਖਾਈਆਂ ਬਠਿੰਡਾ ਦੀਆਂ, ਜਿਹੜੀਆਂ ਕਿ ਆਟੋ ਵਾਲੇ ਹੈਗੇ ਆ ਪਾਰਕਿੰਗ ਦੇ ਵਿੱਚ ਲਾਉਣ ਦੀ ਬਜਾਏ ਮੇਨ ਰੋਡ ਦੇ ਉੱਤੇ ਲਾਈ ਖੜੇ ਆ। ਕੀ ਇੱਥੇ ਪੁਲਿਸ ਪ੍ਰਸ਼ਾਸਨ ਗਲਤ ਹੈ ਜਾਂ ਕਾਰਪੋਰੇਸ਼ਨ ਗਲਤ ਹੈ ਜਾਂ ਕਹਿੰਦਾ ਆਟੋ ਵਾਲੇ ਗਲਤ? ਕਿਉਂਕਿ ਕਾਰਾਂ ਵਾਲਿਆਂ ਤੇ ਜਦੋਂ ਪਾਰਕਿੰਗ ਜਗ੍ਹਾ ਮਿਲ ਗਈ, ਉਹਨਾਂ ਤਾਂ ਉੱਥੇ ਲਾਣੀਆਂ ਕਾਰਾਂ, ਆਟੋ ਵਾਲੇ ਤਾਂ ਲਾਉਂਦੇ ਨਹੀਂ। ਇਸ ਕਰਕੇ ਤੁਸੀਂ ਦੇਖ ਰਹੇ ਹੋ khabar mere rah di, ਮੈਂ ਸੰਜੀਵ ਜਿੰਦਲ, ਬਠਿੰਡਾ।